ਦਿਓ ਯਾਰ ਕੇਲ।
ਕੇਲ ਦੇ।
ਭਾਈ
ਲਗਾਮ ਲਿਆਂਦੀ ਇੱਕ ਨੂੰ ਵੀ ਰੱਸੇ ਦਾ।
ਲਓ ਜੀ ਸੱਜਣੋ, ਚੱਲੀ ਅੱਜ ਆਪਣੇ ਵਾਲੀ ਘੋੜੀ। ਗੱਭਣ ਚੈੱਕ ਹੋ ਗਈ ਦੋਸਤੋ, ਬਹੁਤ ਚੰਗੇ ਰੇਟ ਤੇ। ਦੇਖੋ ਕੰਡੀਸ਼ਨ ਪਿਓਰ, ਆਪਾਂ ਪਰਫੈਕਟ ਮਾਰਵਾੜੀ ਕਹਿ ਸਕਦੇ ਹਾਂ। ਗਰਦਨ ਦਾ ਫਰੇਮ ਬਹੁਤ ਚੰਗਾ, ਖੜਨੀ ਖੁੜਨੀ ਦੀ। ਲੈ ਵੀ।
ਫਿਰ ਮਾਰੂ ਘੋੜੀ ਬੱਟੇ ਦੀ ਯਾਰ। ਪੱਟਾ ਖੋਲ ਲੈ ਵੀਰਾ, ਨਹੀਂ 2 ਮਿੰਟ ਵੱਧ ਲੱਗ ਜੂ,
ਜ਼ੋਰ ਪਰਖਿਆ ਜਾਣਾ ਅੱਜ ਦੌਧਰ ਵਾਲੇ ਦਾ।
ਇੱਕ ਸਾਈਡ ਕਰ ਲਈ।
ਇੱਕ ਸਾਈਡ ਕਰ ਲਈ ਜਾਂ ਫਿਰ ਬਰਾਬਰ ਚੱਕ।
ਲੈ। ਗਗਨ, ਤੇਰੇ ਨਾਲ ਬਾਬੇ ਦੇ ਨਾਲੇ ਉਮਰ ਜ਼ਿਆਦਾ, ਜ਼ੋਰ ਵੀ ਤੇਰੇ ਨਾਲ ਜ਼ਿਆਦਾ। ਕੱਢ ਬਾਈ, ਵਿੱਚੋਂ ਕੱਢ ਦੇ। ਆ ਤਾਂ ਜਦ ਮਾੜਾ ਹਿੱਲ ਗਿਆ ਨਾ, ਉਹਨੇ ਹੇਠਾਂ ਆ ਕੇ ਹੋਰ ਵੱਜੂ।
ਵਿੱਚੋਂ
ਵਿੱਚੋਂ ਕੱਢ ਦੇ, ਪੈਪ ਫੜ ਲਿਓ।
ਪੈਪ ਆਊਗੀ ਥੱਲੇ ਫਿਰ।
ਪੈਪ ਤਾਂ ਹੱਥ ਨਾਲ ਫੜ ਲੂ।
ਥੱਲੇ ਆ ਜੂਗੀ। ਐ ਥੋੜਾ ਕੋਈ ਪੈਪ ਯਾਰ ਬਾਈ।
ਚੱਲ ਐਂ ਦੇਖ ਓਏ, ਕੀ ਪਤਾ ਜਾਂ 1 ਮਿੰਟ ਦੇਖ ਲੈਣ ਦੇ ਬਾਈ।
ਪੈਪ ਤਾਂ ਹੋਰ ਨੀਵੀਂ ਹੋ ਗਈ।
ਚਲੋ ਵੀ ਬਾਈ, ਤੋਰੋ ਜੀ। ਲਓ ਜੀ।
ਲੈ ਹੁਣ ਪਾ ਲਓ ਬੱਟਾ।
ਥੱਲੇ ਤੂੰ ਪਾ ਲਓ ਬਾਈ ਪਹਿਲਾਂ ਪੈਪ ਜੀ। ਉਵੇਂ ਪਾਵਾਂਗੇ।
ਹੌਲੀ, ਖੜੇ ਖੜੇ ਜਾਨਵਰ ਖੜੇ ਜੀ, 20-25 ਜਾਨਵਰ ਖੜੇ ਆ। ਉਹਦਾ ਜੈਰਾਜ ਬਾਈ। ਨਹੀਂ, ਆ ਸ਼ੇਖ ਨਾਗ ਤੋਂ ਬਾਈ, ਬਾਹਲਾ ਚੰਗਾ ਹੀ।